ਨਹੀਂ ਮੰਮੀ, ਜਦੋਂ ਰਿਸ਼ਤੇ ਮਿੰਨਤਾਂ ਤਰਲੇ ਕਰਕੇ ਨਿਭਾਏ ਜਾਣ ਨਾ, ਉਹ ਜ਼ਿਆਦਾ ਦੇਰ ਚੱਲਦੇ ਨਹੀਂ ਹੈ। ਰਿਸ਼ਤੇ ਉਦੋਂ ਨਿਭਾਏ ਜਾਂਦੇ ਨੇ ਜਦੋਂ ਦੋਨੋਂ ਪਾਸਿਓਂ ਦਿਲੋਂ ਨਿਭਾਏ ਜਾਣ।
ਉਹ ਹਾਂ, ਫਿਰ ਕਿਹੜੀਆਂ ਸੋਚਾਂ 'ਚ ਪਈਆਂ ਹੋਈਆਂ? ਹੁਣ ਤਾਂ ਆਪਣਾ ਸਾਰਾ ਕੁਝ ਠੀਕ ਹੋ ਗਿਆ। ਜੇ ਕੋਈ ਟੈਨਸ਼ਨ ਪਰੇਸ਼ਾਨੀ ਹੈਗੀ ਆ ਤਾਂ ਦੱਸ ਦੇ।
ਮੈਂ ਤਾਂ ਪੁਰਾਣੀਆਂ ਗੱਲਾਂ ਹੀ ਸੋਚੀ ਜਾ ਰਹੀ ਸੀ ਵੀ ਮੈਂ ਤਲਾਕ ਵਾਲਾ ਫੈਸਲਾ ਲੈ ਕੇ ਕਿੱਡੀ ਵੱਡੀ ਗਲਤੀ ਕਰਨ ਲੱਗੀ ਸੀ।
ਚੱਲ ਛੱਡ ਹੁਣ ਪੁਰਾਣੀਆਂ ਗੱਲਾਂ। ਜੇ ਤੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ, ਉਹਨੇ ਵੀ ਆਹੀ ਫੈਸਲਾ ਲੈਣਾ ਸੀਗਾ। ਹੁਣ ਨਵੀਂ ਜ਼ਿੰਦਗੀ ਆ, ਨਵੀਆਂ ਗੱਲਾਂ।
ਜ਼ਿਆਦਾ ਪਛਤਾਵਾ ਤਾਂ ਮੈਨੂੰ ਇਸ ਗੱਲ ਦਾ ਹੋ ਰਿਹਾ ਕਿ ਮੈਂ ਉਸ ਬੰਦੇ ਬਾਰੇ ਗਲਤ ਸੋਚੀ ਸੀ ਜਿਹੜਾ ਦੂਜਿਆਂ ਦੇ ਘਰ ਵੀ ਵਸਾ ਸਕਦਾ।
ਚੱਲ ਛੱਡ ਰੀਆ, ਪੁਰਾਣੀਆਂ ਗੱਲਾਂ ਨਾ ਸੋਚ, ਨਹੀਂ ਤਾਂ ਤੈਨੂੰ ਕੋਈ ਇਹੋ ਜਿਹੀ ਗੱਲ ਯਾਦ ਆ ਜਾਣੀ ਆ ਜਿਹੜੀ ਤੈਨੂੰ ਪਿੰਚ ਹੋਊਗੀ, ਫੇਰ ਆਪਸ 'ਚ ਆਪਣਾ ਕਲੇਸ਼ ਹੋਊਗਾ। ਨਾਲੇ ਨਾ ਨਿੱਕਾ ਜਿਹਾ ਬੂਥਾ ਬਣਾ ਕੇ ਨਾ ਬੈਠ, ਮੈਨੂੰ ਪਤਾ ਤੂੰ ਪਾਰਟੀ ਦੇਣ ਦੀ ਮਾਰੀ ਇਹ ਸਭ ਕਰਦੀ ਪਈ ਆ। ਚੁੱਪਚਾਪ ਨਾ ਪਾਰਟੀ ਦੇ ਮੈਨੂੰ।
ਕਾਹਦੀ ਪਾਰਟੀ? ਕਿਸ ਗੱਲ ਦੀ ਖੁਸ਼ੀ ਚੜੀ ਹੈ?
ਯਾਰ, ਆਪਣਾ ਤਾਂ ਘਰ ਟੁੱਟਣ ਤੋਂ ਬਚ ਗਿਆ, ਇਸ ਗੱਲ ਦੀ ਪਾਰਟੀ ਮੰਗ ਰਿਹਾ ਮੈਂ। ਜਿਹੜੇ ਪੈਸੇ ਤੂੰ ਵਕੀਲ ਨੂੰ ਦੇਣੇ ਸੀਗੇ, ਉਹੀ ਪੈਸਿਆਂ ਦੀ ਮੈਨੂੰ ਪਾਰਟੀ ਕਰ ਦੇ।
ਲੈ ਦੱਸ, ਸਿੱਧਾ ਸਿੱਧਾ ਕਹਿ ਦੋ ਵੀ ਕੁਝ ਖਾਣਾ ਪੀਣਾ। ਦੱਸੋ ਕੀ ਖਾਣਾ, ਆਪਾਂ ਚੱਲ ਕੇ ਖਾ ਜਾਂਦੇ ਆ।
ਉਹ ਤੈਨੂੰ ਪਤਾ ਤਾਂ ਹੈ, ਆਪਾਂ ਇੱਕੋ ਜਗ੍ਹਾ ਹੀ ਰੁਕਦੇ ਆਂ, ਉੱਥੇ ਹੀ ਚੱਲਦੇ ਆਂ।
ਪਰ ਮੇਰੀ ਗੱਲ ਸੁਣ ਲਓ, ਮੇਰੇ ਕੋਲ ਨਾ ਰੁਪਈਆ ਸਾਰਾ 800 ਹੈ, ਜੋ ਵੀ ਖਾਣਾ ਹੈ ਵਿੱਚ ਵਿੱਚ ਖਾ ਲਿਓ, ਜੇ ਘੱਟ ਗਏ ਤੇ ਤੁਸੀਂ ਆਪ ਪਾ ਲਿਓ।
ਉਹ ਕੋਈ ਗੱਲ ਨਹੀਂ, ਮੈਂ ਏਦਾਂ ਕਰੂੰਗਾ, 700 ਤੱਕ ਤਾਂ ਖਾ ਲੂੰਗਾ, ਰੁਪਈਆ 100 ਤੂੰ ਰੱਖ ਲਈ।
ਵੈਸੇ ਨਾ ਮੈਂ ਧੰਨਵਾਦ ਕਰਦੀ ਹਾਂ ਮਲਕਾ ਦਾ ਵੀ ਤੇ ਰਾਧਿਕਾ ਦੀਦੀ ਦਾ ਵੀ, ਜਿਨ੍ਹਾਂ ਨੇ ਨਾ ਮੇਰਾ ਘਰ ਟੁੱਟਣ ਤੋਂ ਬਚਾ ਲਿਆ।
ਪੁੱਤ, ਅੱਜ ਕੱਲ ਦੇ ਟਾਈਮ 'ਚ ਨਾ ਘਰ ਤੋੜਨ ਵਾਲੇ ਬਹੁਤ ਮਿਲਦੇ ਆ, ਪਰ ਘਰ ਜੋੜਨ ਵਾਲਾ ਕੋਈ ਮਿਲਦਾ। ਪਰ ਮੈਨੂੰ ਨਾ ਇਸ ਗੱਲ ਦੀ ਖੁਸ਼ੀ ਹੈ, ਹੁਣ ਮੇਰੇ ਨੂੰਹ ਪੁੱਤ ਨਾ ਜੁੜ ਕੇ ਰਹਿਣਗੇ।
ਹਾਂਜੀ ਮੰਮੀ, ਇਸ ਗੱਲ ਦੀ ਤਾਂ ਮੈਨੂੰ ਸਮਝ ਆ ਗਈ, ਜੋੜਨ ਵਾਲਾ ਤਾਂ ਕੋਈ ਕੋਈ ਹੁੰਦਾ, ਪਰ ਟੁੱਟੇ ਘਰ ਨੂੰ ਹੋਰ ਕਿੰਨਾ ਕੁ ਜ਼ਿਆਦਾ ਤੋੜਨਾ ਹੈ, ਇਸ ਗੱਲ ਦੀਆਂ ਸਕੀਮਾਂ ਤਾਂ ਲੋਕੀ ਪਹਿਲਾਂ ਹੀ ਬਣਾਈ ਬਹਿੰਦੇ ਨੇ।
ਰੀਆ, ਇੱਕ ਗੱਲ ਤਾਂ ਇਹ ਵੀ ਹੈ, ਜਦੋਂ ਬੰਦਾ ਪਰੇਸ਼ਾਨ ਹੋਵੇ ਨਾ ਤਾਂ ਬੰਦਾ ਨਾ ਬਾਹਰੋਂ ਸਹਾਰਾ ਨਾ ਲਵੇ। ਲੋਕ ਨਾ ਬਾਹਰੋਂ ਸਹਾਰਾ ਘੱਟ ਦਿੰਦੇ ਆ ਤੇ ਫਾਇਦਾ ਜ਼ਿਆਦਾ ਚੱਕਦੇ ਆ।
ਮੰਮੀ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਤਾਂ ਉਹ ਲੋਕਾਂ ਦੀਆਂ ਗੱਲਾਂ ਵੀ ਨਾ ਸੁਣਦਾ ਜਿਨ੍ਹਾਂ ਨੂੰ ਮੈਂ ਟਿੱਚ ਨਹੀਂ ਜਾਣਦਾ।
ਆਹ ਦੇਖ ਲਓ, ਹੁਣੇ ਮੈਨੂੰ ਕਹਿ ਰਹੇ ਸੀ ਵੀ ਤੂੰ ਟੈਨਸ਼ਨ ਫ੍ਰੀ ਰਿਹਾ ਕਰ ਤੇ ਆਪ ਉਹੀ ਪੁਰਾਣੀਆਂ ਗੱਲਾਂ ਲੈ ਕੇ ਬੈਠੇ ਹੋ। ਉਹ ਜਿੰਨੀ ਦੇਰ ਤੱਕ ਤੁਸੀਂ ਆਪਣੇ ਮਨੋਂ ਬੋਝ ਨਹੀਂ ਲਾਣਾ, ਮੈਂ ਕਿੱਦਾਂ ਹਲਕੀ ਹੋ ਜਾਊਂਗੀ?
ਚਲੋ, ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਅੱਗੋਂ ਨਾ ਸੰਭਲ ਕੇ ਰਿਓ। ਘਰ ਤੋੜਨੇ ਬੜੇ ਸੌਖੇ ਆ ਤੇ ਜੋੜਨੇ ਬੜੇ ਔਖੇ ਆ। ਨਾਲੇ ਨਾ ਇੱਕ ਕੰਮ ਕਰੋ, ਜਾਓ ਹੁਣ 4-5 ਦਿਨ ਵਾਸਤੇ ਨਾ ਬਾਹਰ ਦੋਨੇ ਜਣੇ ਜਾ ਕੇ ਘੁੰਮ ਕੇ ਆਓ, ਮੈਂ ਅੰਸ਼ੂ ਨੂੰ ਨਾ ਆਪਣੇ ਆਪ ਦੇਖ ਲੂੰਗੀ।
ਤੂੰ ਫੇਰ ਸੋਚੀ ਪਈ ਹੋਈ ਆ। ਤੈਨੂੰ ਪਤਾ ਮੰਮੀ ਨੇ ਕੀ ਕਿਹਾ ਆਪਾਂ ਨੂੰ?
ਮੈਂ ਤਾਂ ਇਹ ਸੋਚ ਰਹੀ ਸੀ ਵੀ ਡੈਡੀ ਤੋਂ ਬਾਅਦ ਮੈਨੂੰ ਮੰਮੀ ਨੇ ਕਿੱਦਾਂ ਪਾਲਿਆ ਹੋਊਗਾ, ਕਿੰਨੀਆਂ ਮੁਸ਼ਕਿਲਾਂ ਆਈਆਂ ਹੋਣਗੀਆਂ ਉਹਨਾਂ ਨੂੰ। ਡੈਡੀ ਨੇ ਵੀ ਤਾਂ ਮੰਮੀ ਨੂੰ ਧੋਖਾ ਹੀ ਦਿੱਤਾ ਸੀ ਤੇ ਉਹ ਧੋਖਾ ਮੰਮੀ ਨੇ ਕਿੱਦਾਂ ਬਰਦਾਸ਼ਤ ਕੀਤਾ ਹੋਣਾ ਨਾ।
ਆ ਜਿਹੜਾ ਵਕਤ ਹੁੰਦਾ ਨਾ, ਇਹ ਟਾਈਮ ਨਾਲ ਨਾ ਸਾਰੇ ਜ਼ਖਮ ਭਰ ਦਿੰਦਾ। ਤੇਰੀ ਮੰਮੀ ਨੇ ਵੀ ਨਾ ਬਹੁਤ ਦੁੱਖ ਦੇਖੇ ਆ, ਤਾਂ ਹੀ ਤਾਂ ਤੈਨੂੰ ਸਿੱਧੇ ਰਾਹ ਪਾਇਆ। ਇਸ ਕਰਕੇ ਨਾ ਅਸੀਂ ਉਹਨਾਂ ਦਾ ਸਾਰੀ ਉਮਰ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਤੇਰਾ ਘਰ ਵਸਾਇਆ।
ਮੰਮੀ, ਜੇ ਅੱਜ ਮੈਂ ਇਸ ਘਰ 'ਚ ਬੈਠੀ ਹਾਂ ਨਾ, ਤੇ ਰਾਧਿਕਾ ਦੀਦੀ ਕਰਕੇ ਬੈਠੀ ਹਾਂ। ਕੋਈ ਵੀ ਭੈਣ ਆਪਣੇ ਭਰਾ ਦਾ ਘਰ ਉੱਜੜਦਾ ਹੋਇਆ ਨਹੀਂ ਦੇਖ ਸਕਦੇ। ਦੀਦੀ ਨੂੰ ਪਤਾ ਸੀਗਾ ਕਿ ਇਹ ਗਲਤ ਨੇ, ਫਿਰ ਵੀ ਉਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਕਿ ਉਹਨਾਂ ਦੇ ਭਰਾ ਦਾ ਘਰ ਵਸ ਜੇ।
ਪੁੱਤ, ਰਾਧਿਕਾ ਨੂੰ ਪਤਾ ਸੀ ਕਿ ਤੁਸੀਂ ਦੋਨੇ ਹੀ ਗਲਤ ਹੋ, ਤਾਂ ਹੀ ਤਾਂ ਉਹਨੇ ਤੁਹਾਨੂੰ ਆਪਣਾ ਸਮਝ ਕੇ ਸਮਝਾਇਆ।
ਤੁਸੀਂ ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ। ਤੂੰ ਭਾਈ ਚੱਕ ਆਪਣਾ 800, ਆਪਾਂ ਚੱਲੀਏ, ਨਾਲੇ ਅੰਸ਼ੂ ਨੂੰ ਤਿਆਰ ਕਰ ਲਈ। ਮੰਮੀ, ਤੁਸੀਂ ਜਾਣਾ, ਅਸੀਂ ਬਸ ਖਾਣ ਪੀਣ ਚੱਲੇ ਆਂ।
ਨਾ ਨਾ ਪੁੱਤ, ਤੁਸੀਂ ਜਾਇਓ, ਤੁਹਾਨੂੰ ਤਾਂ ਪਤਾ ਹੀ ਹੈ ਮੈਂ ਨਾ ਬਾਹਰਲਾ ਘੱਟ ਹੀ ਖਾਂਦੀ ਆ।
ਕਿੰਨੀ ਵਾਰ ਕਿਹਾ ਵੀ ਨਾ ਪੰਗੇ ਲਿਆ ਕਰ, ਨਾ ਪੰਗੇ ਲਿਆ ਕਰ, ਵੱਡੀ ਜੈਸਮੀਨ ਬਣੀ ਰਹਿੰਦੀ ਏ।
ਆ ਪੱਟੀ ਨਾ ਤੁਸੀਂ ਬਹਾਨੇ ਸਿਰ ਕਰਨ ਆਏ ਹੋ, ਸੁਣਾਉਣ ਤਾਂ ਮੈਨੂੰ ਗੱਲਾਂ ਹੀ ਆਏ ਹੋ।
ਨਾ ਜਦੋਂ ਜਵਾਕ ਤੂੰ ਉਹਦੀ ਝੋਲੀ 'ਚ ਪਾਇਆ ਹੈ, ਤੈਨੂੰ ਅਸੀਂ ਕੋਈ ਜ਼ਬਰਦਸਤੀ ਤਾਂ ਨਹੀਂ ਕੀਤੀ ਸੀ, ਆਪਣੀ ਸੁੱਧ ਬੁੱਧ ਨਾਲ ਹੀ ਪਾਇਆ ਹੈ।
ਮੰਮੀ, ਮੈਨੂੰ ਨਾ ਇੰਨਾ ਨਹੀਂ ਪਤਾ ਕਿ ਮੈਂ ਗਲਤ ਕੀਤਾ ਕਿ ਸਹੀ ਕੀਤਾ, ਪਰ ਮੈਨੂੰ ਹੁਣ ਇੱਕ ਗੱਲ ਪਤਾ ਲੱਗ ਗਈ ਹੈ, ਮੈਂ ਜਵਾਕ ਨਾ ਆਪਣੇ ਤੋਂ ਦੂਰ ਨਹੀਂ ਕਰ ਸਕਦੀ।
ਜੈਸਮੀਨ, ਗੱਲ ਨੂੰ ਨਾ ਸਮਝਿਆ ਕਰ, ਹਰ ਗੱਲ ਕਲੇਸ਼ ਪਾ ਕੇ ਨਹੀਂ ਹੱਲ ਹੁੰਦੇ। ਜੇ ਤੂੰ ਮੁੰਡੇ ਤੋਂ ਮੋਹ ਨਹੀਂ ਤੋੜ ਸਕਦੀ, ਜਿਹੜੇ 3 ਮਹੀਨੇ ਤੋਂ ਮੁੰਡੇ ਨੂੰ ਸਾਂਭਦੇ ਪਏ ਨੇ, ਉਹ ਮੋਹ ਕਿੱਦਾਂ ਤੋੜ ਦੇਣ?
ਤੁਹਾਡਾ ਨਾ ਹਰ ਵਾਰ ਦਾ ਡਰਾਮਾ ਹੋ ਗਿਆ, ਤੁਸੀਂ ਹਮੇਸ਼ਾ ਰਾਧਿਕਾ ਦੀ ਸਾਈਡ ਲੈਂਦੇ ਹੋ, ਮੇਰੇ ਵੱਲ ਤਾਂ ਤੁਸੀਂ ਕਦੀ ਗੱਲ ਹੀ ਨਹੀਂ ਕੀਤੀ। ਜਿੱਦਣ ਮੇਰਾ ਦਿਮਾਗ ਖਰਾਬ ਹੋ ਗਿਆ ਨਾ, ਮੈਂ ਜਵਾਕ ਚੱਕ ਕੇ ਆਪਣੇ ਪੇਕੇ ਤੁਰ ਜਾਣਾ।
ਬਸ ਫਿਰ ਲੁੱਤੀ ਤਾਂ ਤੇਰੀ ਮਾਂ ਦੀ ਲੱਗੀ ਹੋਈ ਏ, ਤਾਂ ਹੀ ਪੇਕਿਆਂ ਦੀ ਨਾ ਧਮਕੀ ਦੇਨੀ ਏ। ਜਾ ਕੇ ਉੱਥੇ ਬਹਿ ਜੀ, ਫਿਰ ਉਹਨਾਂ ਦੀ ਵੀ ਬੇਇੱਜ਼ਤੀ ਕਰਾ ਦੀ।
ਪਹਿਲੇ ਤੁਸੀਂ ਮੇਰੇ ਨਾਲ ਧੱਕਾ ਕਰਦੇ ਸੀ, ਹੁਣ ਉਹ ਮੇਰੇ ਨਾਲ ਧੱਕਾ ਕਰਨ ਲੱਗ ਪਈ। ਆ ਵੇਖ ਲਓ, ਕੱਲ ਦੀ ਮੈਂ ਬਾਂਹ ਸਜਾਈ ਪਈ ਹੈ।
ਲਾ ਤਾਂ ਦਿੱਤੀ ਆਇਓਡੈਕਸ, ਕੀ ਹੋਇਆ ਬਾਂਹ ਨੂੰ? ਠੀਕ ਤਾਂ ਹੈਗੀ ਏ।
ਮੰਮੀ, ਕੀ ਗੱਲ, ਮੈਨੂੰ ਦਰਦ ਨਹੀਂ ਹੁੰਦੀ? ਮੈਂ ਇਨਸਾਨ ਨਹੀਂ ਆ? ਕਿੱਦਾਂ ਮੇਰੀ ਬਾਂਹ ਫੜਦੇ ਪਏ ਹੋ?
ਇਹੀ ਗੱਲ ਨਾ ਮੈਂ ਤੈਨੂੰ ਸਮਝਾਉਣਾ ਚਾਹਨੀ ਆ ਵੀ ਜੇ ਤੈਨੂੰ ਦਰਦ ਹੁੰਦੀ ਏ, ਜੇ ਉਹਦੇ ਕੋਲੋਂ ਬੱਚਾ ਲਏਂਗੀ, ਉਸ ਇਨਸਾਨ ਨੂੰ ਦਰਦ ਨਹੀਂ ਹੋਏਗਾ? ਹੁਣ ਟਾਈਮ ਨਾ ਲੰਘ ਚੁੱਕਿਆ ਹੈ, ਹੁਣ ਬੱਚਾ ਲੈਣ ਦੀ ਬਿਲਕੁਲ ਨਾ ਸੋਚੀ, ਨਹੀਂ ਤਾਂ ਨਾ ਆਪਣਾ ਹੀ ਪਰਿਵਾਰ ਕਚਹਿਰੀਆਂ 'ਚ ਧੱਕੇ ਖਾਂਦਾ ਫਿਰੇਗਾ। ਬਾਕੀ ਰਹੀ ਤੇਰੇ ਪੇਕਿਆਂ ਦੀ ਗੱਲ, ਪੇਕੇ ਤੇ ਤੂੰ ਆ ਜਾ, ਪਰ ਜੇ ਉੱਥੋਂ ਆ ਕੇ ਇੱਥੇ ਮਾੜੇ ਲੱਛਣ ਕਰੇਂਗੀ, ਫਿਰ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੋਣੇ।
ਮੰਮੀ, ਜਿਹੋ ਜਿਹੇ ਆਪਣੇ ਘਰ ਦੇ ਹਾਲਾਤ ਬਣ ਗਏ ਨੇ ਨਾ, ਮੈਨੂੰ ਇੰਨਾ ਪਤਾ ਹੈ ਮੈਂ ਮੁੰਡਾ ਦੇ ਕੇ ਗਲਤੀ ਕਰ ਲਈ।
ਮੁੰਡਾ ਦੇ ਕੇ ਨਾ ਤੂੰ ਕੋਈ ਗਲਤੀ ਨਹੀਂ ਕੀਤੀ, ਆ ਜਿਹੜੀਆਂ ਹਰਕਤਾਂ ਤੂੰ ਕਰ ਰਹੀ ਹੈ ਨਾ, ਇੱਥੇ ਤੂੰ ਗਲਤ ਹੈ। ਕਦੇ ਮੁੰਡਾ ਤੂੰ ਉਹਨੂੰ ਦੇ ਦੇਨੀ ਏ, ਕਦੇ ਮੁੰਡਾ ਤੂੰ ਖੋਹ ਲੈਨੀ ਏ, ਕਦੇ ਤੂੰ ਕਹਿੰਨੀ ਏ ਇੱਧਰ ਨਹੀਂ ਲੈ ਕੇ ਜਾਣਾ, ਕਦੇ ਮੈਂ ਇੱਧਰ ਨਹੀਂ ਲੈ ਕੇ ਜਾਣਾ। ਆ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਹੈ ਨਾ, ਇਹਦੇ ਕਰਕੇ ਸਾਡੇ ਘਰ 'ਚ ਕਲੇਸ਼ ਪਿਆ, ਹੋਰ ਤੇ ਕੋਈ ਕਲੇਸ਼ ਹੀ ਨਹੀਂ।
ਚਲੋ ਠੀਕ ਹੈ ਮੰਮੀ, ਅੱਗੇ ਮੇਰੀ ਬਾਂਹ ਦਰਦ ਹੁੰਦੀ ਪਈ ਹੈ ਤੇ ਸਿਰ ਵੀ ਪੀੜ ਹੋਣ ਲੱਗ ਪਿਆ। ਹੁਣ ਤੁਸੀਂ ਇੱਦਾਂ ਕਰੋ, ਜਾਓ ਆਪਣੇ ਕਮਰੇ 'ਚ।
ਚਲੀ ਤਾਂ ਮੈਂ ਜਾਨੀ ਆ, ਪਰ ਜਿਹੜਾ ਤੇਰਾ ਇਹ ਦਿਮਾਗ ਹੈ ਨਾ, ਇਹਨੂੰ ਘਰ ਜੋੜਨ 'ਚ ਵਰਤਿਆ ਕਰ, ਨਾ ਕਿ ਤੋੜਨ 'ਚ।
ਆ ਗਿਆ ਪੁੱਤ? ਆਸ਼ੀਸ਼ ਨਹੀਂ ਆਇਆ?
ਉਹ ਦੁਕਾਨ ਤੇ ਗਾਹਕ ਸੀਗੇ ਤੇ ਵੀਰਾ ਕਹਿੰਦਾ ਵੀ ਮੈਂ ਤਾਂ ਆ ਨਹੀਂ ਸਕਦਾ, ਤਾਂ ਫਿਰ ਮੈਂ ਆ ਗਿਆ। ਤੁਸੀਂ ਫੋਨ ਕਰਕੇ ਬੁਲਾਇਆ ਕਾਹਲੀ ਕਾਹਲੀ, ਕੀ ਹੋ ਗਿਆ?
ਰਾਤੀ ਤਾਂ ਨਾ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਦੋਨਾਂ ਭਰਾਵਾਂ ਕੋਲ, ਤੇ ਹੁਣ ਨਾ ਰੋਟੀ ਖਾਣ ਦਾ ਟਾਈਮ ਸੀਗਾ ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਗੱਲ ਕਰ ਲਵਾਂ। ਇਹਦੇ ਜਰਾ ਕੰਨ ਖੋਲੋ, ਇਹਦੇ ਦਿਮਾਗ 'ਚ ਨਾ ਕੋਈ ਗੱਲ ਪੈਂਦੀ ਨਹੀਂ ਪਈ।
ਮੰਮੀ, ਮੈਨੂੰ ਪਤਾ ਤੁਸੀਂ ਜੈਸਮੀਨ ਭਾਬੀ ਦੀ ਗੱਲ ਕਰ ਰਹੇ ਹੋ, ਪਰ ਜੈਸਮੀਨ ਭਾਬੀ ਨੂੰ ਮੈਂ ਕੁਛ ਕਹਿੰਦਾ ਚੰਗਾ ਤਾਂ ਲੱਗਦਾ ਨਹੀਂ, ਕਹੂਗਾ ਤਾਂ ਵੱਡਾ ਵੀਰਾ ਹੀ। ਹੁਣ ਵੱਡਾ ਵੀਰਾ ਕਹਿੰਦਾ ਮੈਂ ਫਾਲਤੂ ਦਾ ਘਰੇ ਕਲੇਸ਼ ਨਹੀਂ ਪਾਉਣਾ ਚਾਹੁੰਦਾ।
ਮੈਂ ਵੀ ਨਾ ਪੁੱਤ ਇਹਦੇ ਨਾਲ ਬਹੁਤ ਮੱਥਾ ਮਾਰ ਕੇ ਆਈ ਆ। ਗੱਲ ਗੱਲ ਤੇ ਇਹੀ ਕਹੀ ਜਾਂਦੀ ਏ, ਮੈਂ ਮੁੰਡਾ ਲੈ ਕੇ ਪੇਕੇ ਚੱਲ ਜਾਣਾ, ਮੁੰਡਾ ਲੈ ਕੇ ਪੇਕੇ ਚੱਲ ਜਾਣਾ। ਹੁਣ ਇਹਦੀ ਮਾਂ ਨੂੰ ਵੀ ਦੱਸ ਕੌਣ ਸਮਝਾਵੇ?
ਮੰਮੀ, ਜੈਸਮੀਨ ਭਾਬੀ ਦੀ ਮਾਤਾ ਨਾ ਭਾਬੀ ਨੂੰ ਭੜਕਾਈ ਤਾਂ ਜਾਂਦੀ ਹੈ, ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਲੱਗਦੀ ਪਈ ਕਿ ਮੁੰਡਾ ਅਸੀਂ ਕਾਨੂੰਨੀ ਤੌਰ ਤੇ ਲਿਆ, ਸਾਰੇ ਪੇਪਰਾਂ ਤੇ ਸਾਈਨ ਹੋਏ ਨੇ, ਫਿਰ ਉਹ ਮੁੰਡਾ ਕਿੱਦਾਂ ਸਾਡੇ ਤੋਂ ਵਾਪਸ ਲੈ ਲੈਣਗੇ?
ਇਹੀ ਗੱਲ ਨਾ ਮਾਵਾਂ ਧੀਆਂ ਦੇ ਪੱਲੇ ਨਹੀਂ ਪੈ ਰਹੀ। ਤੇ ਜੇ ਜੈਸਮੀਨ ਆਪਣੀ ਮਾਂ ਦੇ ਮਗਰ ਲੱਗ ਕੇ ਬੱਚਾ ਖੋ ਵੀ ਲੈਂਦੀ ਏ, ਤੇ ਜੇ ਅਸੀਂ ਕੇਸ ਕਰਤਾ ਫਿਰ ਇਹ ਕਿੱਥੇ ਭੱਜਣਗੇ?
ਇਹ ਗੱਲ ਤਾਂ ਫਿਰ ਭਾਬੀ ਵਾਸਤੇ ਵਧੀਆ ਨਹੀਂ ਨਾ ਹੈਗੀ। ਪਹਿਲਾਂ ਸਾਨੂੰ ਮਾਂ ਪਿਓ ਬਣਨ ਦਾ ਸੁਪਨਾ ਦਿਖਾਤਾ, ਹੁਣ ਉਹੀ ਸੁਪਨਾ ਆਪਣੇ ਹੱਥੀਂ ਚੂਰੋ ਚੂਰ ਕਰੀ ਜਾਂਦੇ ਨੇ।
ਇਹੀ ਗੱਲ ਤਾਂ ਮੈਂ ਕਹਿੰਦੀ ਪਈ ਸੀ ਬਈ ਆਸ਼ੀਸ਼ ਤੇ ਤੁਸੀਂ ਦੋਨੋਂ ਬੈਠ ਜਾਓ ਤੇ ਇਹ ਦੋਨੋਂ ਨੂੰਹਾਂ ਬੈਠ ਜਾਣ ਤੇ ਆਪਾਂ ਬੈਠ ਕੇ ਗੱਲ ਕਰ ਲੈਨੇ ਆ, ਤੇ ਜੇ ਨਹੀਂ ਗੱਲ ਬਣੀ ਨਾ ਤੇ ਮੈਂ ਨਾਨੀ ਨੂੰ ਸੱਦ ਲੈਣਾ, ਫਿਰ ਇਹਨਾਂ ਨੂੰ ਮੁਸ਼ਕਲ ਪੈ ਜਾਣੀ।
ਵੈਸੇ ਮੰਮੀ, ਮੈਂ ਕੀ ਕਹਿੰਦਾ ਸੀਗਾ ਵੀ ਨਾਨੀ ਨੂੰ ਆਪਾਂ ਬੁਲਾ ਤਾਂ ਲੈਨੇ ਆ, ਪਰ ਨਾਨੀ ਨੂੰ ਇੱਥੇ ਨਹੀਂ, ਜੈਸਮੀਨ ਭਾਬੀ ਦੇ ਪੇਕੇ ਲੈ ਕੇ ਜਾਂਦੇ ਆ। ਉਹ ਜਿੱਥੇ ਜੈਸਮੀਨ ਭਾਬੀ ਨੂੰ ਸਿੱਧਾ ਕਰਨਾ ਨਾ, ਜੈਸਮੀਨ ਭਾਬੀ ਦੀ ਮਾਂ ਨੂੰ ਸਿੱਧਾ ਕਰੋ, ਫੇਰ ਆਪਣਾ ਘਰ ਸੁੱਖ ਸ਼ਾਂਤੀ ਹੋਏਗੀ।
ਚੱਲ ਦੋ ਕੁ ਦਿਨ ਨਾ ਤੂੰ ਖੜ ਜਾ, ਜੇ ਤਾਂ ਘਰ ਦਾ ਮਾਹੌਲ ਸਹੀ ਹੁੰਦਾ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਤੇਰੀ ਨਾਨੀ ਨੂੰ ਸੱਦਦੀ ਆ। ਤੇ ਤੂੰ ਐਦਾਂ ਕਰ, ਜਾ ਉੱਪਰ, ਉਹ ਰਾਧਿਕਾ ਨਾ ਡਰੀ ਹੋਈ ਏ ਵੀ ਕਿਤੇ ਮੇਰੇ ਕੋਲੋਂ ਜਵਾਕ ਨਾ ਖੋਹ ਲਵੇ, ਜਾ ਉਹਨੂੰ ਹੌਸਲਾ ਜਿਹਾ ਦੇ ਜਰਾ ਜਾ ਕੇ।
ਲੱਡੂ ਬੈਠ, ਮੈਂ ਦੇਖਾਂ ਕੌਣ ਆਇਆ। ਕੌਣ ਹੈ?
ਉਸਤਾਦ ਕੌਣ ਨੂੰ ਕੀ ਆ, ਉਹ ਮੈਂ ਵਾਂ, ਖੋਲ। ਤੈਂ ਦਿਨੇ ਹੀ ਕੁੰਡੇ ਬੂਹੇ ਲਾਏ ਹੋਏ ਨੇ।
ਆਜ ਫਟਾਫਟ ਆ ਜਾ।
ਤੂੰ ਕਿਉਂ ਕੁੰਡੀ ਲਾਈ ਹੋਈ ਐ?
ਇੱਕ ਮਿੰਟ, ਤੁਹਾਨੂੰ ਪਤਾ ਨਹੀਂ ਹੈਗਾ, ਜੈਸਮੀਨ ਦੀਦੀ ਨਾ ਜਦੋਂ ਆਉਂਦੇ ਨਾ ਮੁੰਡਾ ਚੱਕ ਕੇ ਲੈ ਜਾਂਦੇ। ਮੈਂ ਕੁੰਡੀ ਲਾ ਕੇ ਨਾ ਬੈਠਾ ਤਾਂ ਹੋਰ ਕੀ ਕਰਾਂ?
ਯਾਰ ਭਾਬੀ ਦੀ ਆਹ ਗੱਲ ਨਹੀਂ ਸਮਝ ਆਉਂਦੀ ਪਈ ਵੀ ਪਹਿਲਾਂ ਸਾਨੂੰ ਮਾਂ ਪਿਓ ਬਣਨ ਦਾ ਸੁੱਖ ਦੇਤਾ, ਹੁਣ ਉਹੀ ਸੁੱਖ ਸਾਡੇ ਕੋਲ ਖੋਈ ਜਾਂਦੀ ਹੈ। ਸਮਝ ਨਹੀਂ ਆ ਰਿਹਾ ਕਿਉਂ ਹੁਣ ਹੱਥ ਧੋ ਕੇ ਮਗਰ ਪੈ ਗਏ ਨੇ ਕਿ ਮੁੰਡੇ ਨੂੰ ਲੈ ਕੇ ਹੀ ਰੱਖਣਾ।
ਜਦੋਂ ਜੈਸਮੀਨ ਦੀਦੀ ਲੱਡੂ ਨੂੰ ਮੇਰੇ ਕੋਲ ਖੋਂਦੇ ਨੇ ਨਾ, ਮੈਨੂੰ ਤਾਂ ਐਂ ਫੀਲ ਹੁੰਦਾ ਜਿਵੇਂ ਸੀਨੇ 'ਚ ਨਾ ਕਿਸੇ ਨੇ ਦਿਲ ਹੀ ਕੱਢ ਲਿਆ ਹੋਵੇ ਮੇਰੇ।
ਓ ਯਾਰ ਤੂੰ ਫਿਕਰ ਨਾ ਕਰ, ਐਂ ਥੋੜੀ ਲੱਡੂ ਸਾਡੇ ਕੋਲੋਂ ਕਿਤੇ ਚੱਲ ਜਾਏਗਾ। ਨਾਲੇ ਕੋਈ ਨਹੀਂ, ਵੱਡਾ ਵੀਰਾ ਆਂਦਾ ਨਾ, ਆਪਾਂ ਬਹਿ ਕੇ ਗੱਲ ਕਰਦੇ ਆਂ ਸਾਰੀ। ਉਹ ਇਹਨਾਂ ਵੇਲੀ ਟੈਨਸ਼ਨ ਲਈ ਰੱਖਿਆ ਕਰ ਤੂੰ।
ਜੀ ਮੈਂ ਨਾ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਮੈਂ ਲੱਡੂ ਲਿਆ ਪੂਰੀ ਕਾਗਜ਼ੀ ਕਾਰਵਾਈ ਕਰਕੇ, ਤੇ ਮੈਂ ਹੁਣ ਇਹਨੂੰ ਕਿਸੇ ਵੀ ਕੀਮਤ ਤੇ ਵਾਪਸ ਨਹੀਂ ਕਰਨਾ ਚਾਹੁੰਦੀ।
ਉਹ ਤੂੰ ਕਮਲੀ ਹੋਈ ਐ, ਗੱਲ ਤਾਂ ਕਰਨੀ ਹੋਈ ਪੈਣੀ ਐ।
ਗੱਲ ਪਤਾ ਤਾਂ ਲੱਗੇ ਵੀ ਭਾਬੀ ਗੱਲ ਗੱਲ ਤੇ ਮੁੰਡਾ ਖੋਈ ਕਿਉਂ ਜਾਂਦੇ ਨੇ ਸਾਡੇ ਤੋਂ।
ਜੀ ਮੈਨੂੰ ਨਾ ਸਾਰਾ ਪਤਾ ਜੈਸਮੀਨ ਦੀਦੀ ਹੁਣ ਸਾਡੇ ਨਾਲ ਕਿਉਂ ਪੰਗੇ ਭਾਲਦੀ ਪਈ ਆ। ਉਹ ਨਾ ਲੱਡੂ ਵਾਪਸ ਲੈਣਾ, ਕਿਉਂਕਿ ਜ਼ਿਆਦਾ ਲੱਡੂ ਸਾਡੀ ਝੋਲੀ ਪਾਇਆ ਨਾ ਤੇ ਉਹਨਾਂ ਦੇ ਪੇਕਿਆਂ ਦੇ ਨਾਲ ਥੋੜੀ ਅਣਬਣ ਚੱਲਦੀ ਪਈ, ਤੇ ਜਿੰਨੀ ਦੇਰ ਹੁਣ ਇਹ ਲੱਡੂ ਵਾਪਸ ਨਹੀਂ ਲੈ ਲੈਂਦੇ, ਉਨੀ ਦੇਰ ਅਣਬਣ ਸਹੀ ਨਹੀਂ ਹੋਣੀ।
ਤਾਂ ਹੀ ਮੈਂ ਕਿਹਾ ਆਪਾਂ ਵੱਡੇ ਵੀਰੇ ਨੂੰ ਬੁਲਾ ਕੇ ਇੱਕ ਵਾਰ ਬਹਿ ਕੇ ਗੱਲ ਕਰ ਲੈਂਦੇ ਆ। ਜੇ ਕੋਈ ਹੱਲ ਨਿਕਲਦਾ ਠੀਕ ਹੈ, ਤੇ ਐ ਭਾਬੀ ਫਿਰ ਮੁੰਡਾ ਵਾਪਸ ਲੈ ਕੇ ਦਿਖਾ ਦੇਵੇ, ਫਿਰ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਇਹਦੇ ਜਿਹੜਾ ਸਰਟੀਫਿਕੇਟ ਹੈ ਨਾ, ਉਹਦੇ ਤੇ ਮਾਪਿਓ ਦਾ ਨਾਮ ਸਾਡਾ ਹੈ, ਉਹਨਾਂ ਦੋਨਾਂ ਦਾ ਨਹੀਂ।
ਜੀ ਮੈਂ ਨਾ ਹੁਣ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਜਵਾਕ ਨਾ ਮੈਂ ਹੁਣ ਕਿਸੇ ਨੂੰ ਕਿਸੇ ਹਾਲਤ 'ਚ ਵੀ ਨਹੀਂ ਦੇਣਾ, ਕਿਉਂਕਿ ਮੈਨੂੰ ਪਤਾ ਜੇ ਲੱਡੂ ਮੇਰੇ ਹੱਥੋਂ ਹੁਣ ਚਲ ਗਿਆ ਨਾ ਤੇ ਮੇਰਾ ਕੱਖ ਨਹੀਂ ਰਹਿਣਾ।
ਉਹ ਪਤਾ ਯਾਰ ਮੈਨੂੰ, ਤੈਨੂੰ ਵਾਹਵਾ ਪਿਆਰ ਕਰਦੀ ਆ ਤੇ ਤੇਰੇ ਨਾਲੋਂ ਵੱਧ ਇਹਨੂੰ ਪਿਆਰ ਮੈਂ ਕਰਦਾ ਵਾਂ, ਤੇ ਮੈਂ ਇਹਨੂੰ ਆਪਣੇ ਤੋਂ ਦੂਰ ਕਦੇ ਨਹੀਂ ਜਾਣ ਦਾਂਗਾ।
ਮੰਮੀ, ਮੈਂ ਨਾ 2 ਕੁ ਘੰਟਿਆਂ ਵਾਸਤੇ ਆਪਣੇ ਪੇਕੇ ਜਾਣਾ ਸੀ, ਜਾ ਸਕਦੀ ਹਾਂ?
ਹਾਂ ਹਾਂ, ਜਾ ਆ, ਪਰ ਐਦਾਂ ਦਾ ਨਾ ਉੱਥੋਂ ਕੁਛ ਸਿੱਖ ਕੇ ਨਾ ਆਈ ਜਿਹੜਾ ਸਾਡੇ ਘਰ 'ਚ ਫਿਰ ਕਲੇਸ਼ ਪਵੇ।
ਤੁਹਾਨੂੰ ਤੇ ਨਾ ਬਸ ਐਵੇਂ ਵਹਿਮ ਜਿਹਾ ਪਿਆ ਹੋਇਆ ਕਿ ਮੇਰੀ ਮੰਮੀ ਮੈਨੂੰ ਕੁਝ ਸਿਖਾਉਂਦੇ ਨੇ, ਉਹ ਥੋੜ੍ਹੇ ਕੁਝ ਸਿਖਾ ਕੇ ਭੇਜਦੇ ਨੇ ਮੈਨੂੰ।
ਸੱਸ ਨਾ ਤੇਰੀ ਮੈਂ ਵਾਂ, ਤੂੰ ਨਹੀਂ। ਮੈਨੂੰ ਸਭ ਪਤਾ ਚੱਲਦਾ ਹੈ, ਕੌਣ ਬੰਦਾ ਕਿੱਥੋਂ ਕੀ ਸਿੱਖ ਕੇ ਆਉਂਦਾ ਹੈ।
ਅੱਜ ਨਾ ਮੈਂ ਬਹਿਸ ਦੇ ਮੂਡ 'ਚ ਨਹੀਂ ਹੈਗੀ। ਮੈਂ ਤੁਹਾਨੂੰ ਤਾਂ ਇਹ ਪੁੱਛਣ ਆਈ ਸੀ, ਮੈਂ ਸਿਰਫ 2 ਕੁ ਘੰਟਿਆਂ ਵਾਸਤੇ ਆਪਣੇ ਪੇਕੇ ਜਾਣਾ ਸੀ, ਲੱਡੂ ਨੂੰ ਨਾਲ ਲੈ ਕੇ ਜਾ ਸਕਦੀ ਹਾਂ?
ਹਾਂ ਹਾਂ, ਲੈ ਜਾ। ਵਾਰ-ਵਾਰ ਨਾ ਇੱਕੋ ਹੀ ਗੱਲ ਤੇ ਕਲੇਸ਼ ਪਾਉਂਦੇ, ਆਪਾਂ ਚੰਗੇ ਵੀ ਨਹੀਂ ਲੱਗਦੇ।
ਮੰਮੀ, ਰਾਧਿਕਾ ਨੇ ਕਿਹੜਾ ਮੈਨੂੰ ਬੜੀ ਆਸਾਨੀ ਨਾਲ ਲੱਡੂ ਫੜਾ ਦੇਣਾ ਵਾ, ਤੁਸੀਂ ਨਾਲ ਚੱਲ ਪੋ, ਕਹਿ ਦੋ ਜਰਾ ਰਾਧਿਕਾ ਨੂੰ।
ਅੱਛਾ ਚੱਲ ਠੀਕ ਹੈ, ਆ ਜਾ, ਮੈਂ ਕਹਿ ਦਿੰਨੀ।
ਲੈ, ਆਪਦੇ ਘਰ 'ਚ ਰਹਿ ਕੇ ਹੀ ਡਰੀ ਜਾਂਦੀ ਆ ਤੂੰ।
ਤੁਸੀਂ ਕੁੰਡੀ ਲਾਈ ਖੜੇ ਹੋ, ਕੀ ਗੱਲ ਹੈ?
ਮੰਮੀ, ਇਹਨਾਂ ਦੋਨਾਂ ਮੀਆਂ ਬੀਬੀ ਨੂੰ ਡਰ ਹੈ ਕਿਤੇ ਮੈਂ ਮੁੰਡਾ ਨਾ ਖੋਹ ਲਵਾਂ ਇਹਨਾਂ ਕੋਲੋਂ।
ਡਰ ਵੀ ਤਾਂ ਤੂੰ ਹੀ ਇਹਨਾਂ ਦੇ ਮਨ 'ਚ ਪਾਇਆ।
ਮੰਮੀ, ਤੁਸੀਂ ਫੇਰ ਬਹਿਸ ਕਰੀ ਜਾਂਦੇ ਪਏ ਹੋ। ਜਿਹੜੇ ਕੰਮ ਵਾਸਤੇ ਆਪਾਂ ਇੱਥੇ ਆਏ ਹੋ, ਕਹੋ ਇਹਨਾਂ ਨੂੰ।
ਪੁੱਤ, ਇਹਨੇ ਨਾ ਆਪਣੇ ਪੇਕੇ ਜਾਣਾ ਹੈ, 2 ਕੁ ਘੰਟਿਆਂ ਵਾਸਤੇ, ਇਹਨੂੰ ਲੱਡੂ ਦੇ ਛੱਡੋ। ਹਾਂ ਰਾਧਿਕਾ ਪੁੱਤ, ਕਿਉਂ ਡਰਦੀ ਪਈ ਏ? ਜੇ ਇਹਨੇ ਜ਼ਿਆਦਾ ਦਿਨਾਂ ਵਾਸਤੇ ਲੈ ਕੇ ਜਾਣਾ ਹੁੰਦਾ ਨਾ, ਫਿਰ ਤਾਂ ਮੈਂ ਵੀ ਨਾ ਲੈ ਕੇ ਜਾਣ ਦਿੰਦੀ। 2 ਘੰਟਿਆਂ ਦੀ ਗੱਲ ਹੈ, ਦੇ ਦੇ ਮੇਰਾ ਪੁੱਤ। ਕੋਈ ਨਹੀਂ ਪੁੱਤ, ਡਰ ਨਾ, ਉਹ ਵੀ ਉਹਦੀ ਮਾਂ ਏ ਵੱਡੀ। ਦੇ ਦੇ, 2 ਕੁ ਘੰਟਿਆਂ ਦੀ ਗੱਲ ਹੈ।
ਕਿੱਦਾਂ ਪੁੱਤ, ਹੁਣ ਠੀਕ ਆ? ਹੁਣ ਤੇਰੇ ਮੰਮੀ ਪਾਪਾ ਨਾ ਇੱਦਾਂ ਰਲ ਕੇ ਰਹਿਣਗੇ।
ਹਾਂਜੀ ਪਾਪਾ, ਹੁਣ ਮੈਂ ਖੁਸ਼ ਹਾਂ। ਜਿੱਦਾਂ ਮੇਰੇ ਫਰੈਂਡਸ ਦੇ ਮੰਮੀ ਪਾਪਾ ਇਕੱਠੇ ਰਹਿੰਦੇ ਸੀ, ਹੁਣ ਤੁਸੀਂ ਵੀ ਰਹਿੰਦੇ ਹੋ।
ਬਸ ਫਿਰ ਹੁਣ ਨਹੀਂ ਆਪਾਂ ਲੜਨਾ, ਹੁਣ ਆਪਾਂ ਰਲ ਕੇ ਹੀ ਰਹਿਣਾ।
ਪਾਪਾ, ਇੱਕ ਗੱਲ ਪੁੱਛਾਂ? ਤੁਸੀਂ ਬਸ ਮੈਨੂੰ ਇੰਨਾ ਦੱਸ ਦਿਓ ਕਿ ਮੰਮੀ ਤੁਹਾਡੇ ਤੋਂ ਤਲਾਕ ਕਿਉਂ ਲੈਣਾ ਚਾਹੁੰਦੇ ਸੀ? ਮੰਮੀ, ਪਾਪਾ ਨੇ ਇਹੋ ਜਿਹਾ ਕੀ ਕਰਤਾ ਸੀ ਜਿਹੜਾ ਤੁਸੀਂ ਪਾਪਾ ਨੂੰ ਛੱਡਣ ਦਾ ਫੈਸਲਾ ਲੈ ਲਿਆ?
ਅੰਸ਼ੂ, ਇਹੋ ਜਿਹੀਆਂ ਗੱਲਾਂ ਨਹੀਂ ਪੁੱਛੀਦੀਆਂ ਹੁੰਦੀਆਂ। ਉਹ ਤਾਂ ਸਾਡੀ ਜ਼ਿੰਦਗੀ ਦਾ ਮਾੜਾ ਟਾਈਮ ਸੀਗਾ ਤੇ ਜਿਹੜਾ ਟਾਈਮ ਨਿਕਲ ਗਿਆ ਉਹਦੇ ਬਾਰੇ ਗੱਲ ਹੀ ਕਿਉਂ ਕਰਨੀ?
ਅੰਸ਼ੂ, ਮੰਮੀ ਤੇਰੇ ਸਹੀ ਕਹਿੰਦੇ ਨੇ, ਜਿਹੜਾ ਮਾੜਾ ਟਾਈਮ ਨਿਕਲ ਗਿਆ ਨਾ, ਉਹਨੂੰ ਯਾਦ ਨਹੀਂ ਕਰੀਦਾ ਹੁੰਦਾ।
ਚਲੋ ਠੀਕ ਹੈ, ਹੁਣ ਤਾਂ ਆਪਾਂ ਕੁਝ ਖਾਣ ਆਏ ਆ, ਪਹਿਲਾਂ ਖਾ ਲੈਂਦੇ ਹਾਂ। ਮੰਮੀ, ਸ਼ਾਮੀ ਨਾ ਆਪਾਂ ਗੁਰਦੁਆਰੇ ਚੱਲਾਂਗੇ। ਮੈਂ ਨਾ ਬਾਬਾ ਜੀ ਨੂੰ ਕਿਹਾ ਸੀ, ਜਦੋਂ ਮੇਰੇ ਮੰਮੀ ਪਾਪਾ ਇਕੱਠੇ ਹੋ ਗਏ ਨਾ, ਤਾਂ ਮੈਂ ਮੱਥਾ ਟੇਕ ਕੇ ਜਾਊਂਗੀ।
ਅੰਸ਼ੂ, ਜ਼ਰੂਰੀ ਥੋੜੀ ਹੈ ਕਿ ਜੇ ਬਾਬਾ ਜੀ ਤੋਂ ਆਪਾਂ ਕੁਝ ਮੰਗਿਆ ਤੇ ਉਹਨਾਂ ਨੇ ਦਿੱਤਾ ਵੀ, ਆਪਾਂ ਤਾਂ ਹੀ ਮੱਥਾ ਟੇਕਣ ਜਾਣਾ। ਆਪਾਂ ਨੂੰ ਤਾਂ ਉੱਦਾਂ ਵੀ ਰੋਜ਼ ਗੁਰੂ ਘਰ ਜਾਣਾ ਚਾਹੀਦਾ। ਚੱਲ ਹੁਣ ਗੱਲਾਂ ਨਾ ਮਾਰ, ਉਹ ਦੁਕਾਨ ਆ ਸਾਹਮਣੇ, ਜਾ ਕੇ ਚੀਜ਼ ਲੈ ਲੈ। ਦੇਖ ਲਓ ਜੀ, ਦਿਨੋਂ ਦਿਨ ਵੱਡੀ ਵੀ ਹੁੰਦੀ ਜਾ ਰਹੀ ਹੈ ਤੇ ਸਮਝਦਾਰ ਵੀ। ਤੇ ਆਪਾਂ ਆਪਣੇ ਕਲੇਸ਼ ਦੇ ਵਿੱਚ ਕੁੜੀ ਨੂੰ ਤਾਂ ਸਮਝ ਹੀ ਨਹੀਂ ਪਾਏ।
ਗੱਲ ਤਾਂ ਤੇਰੀ ਸਹੀ ਆ, ਆਪਾਂ ਸਮਝ ਹੀ ਨਹੀਂ ਪਾਏ।
ਨਾ ਕੀ ਗੱਲ, ਹੁਣ ਕਿਹਦਾ ਫੋਨ ਆ ਗਿਆ ਜਿਹੜਾ ਡਰੀ ਜਾਂਦੇ ਹੋ?
ਯਾਰ, ਸਾਨਿਆ ਦਾ ਫੋਨ ਆਈ ਜਾਂਦਾ।
ਇੱਧਰ ਫੜਾਓ ਫੋਨ, ਮੈਂ ਕਰਦੀ ਹਾਂ ਇਹਨਾਂ ਗੱਲ। ਇਹ ਤਾਂ ਕੰਪਨੀ, ਤੁਸੀਂ ਨਾ ਹਟਿਓ ਮੇਰੇ ਨਾਲ ਪੰਗੇ ਲੈਣੋਂ।
ਮੰਮੀ।
ਸ਼ੁਕਰ ਆ ਭਰਾਵਾ, ਸ਼ੁਕਰ ਆ, ਤੂੰ ਵੀ ਸਾਡੇ ਘਰੇ ਪੈਰ ਧਰਿਆ।
ਕਿੱਦਾਂ ਮਾਤਾ, ਖੁਸ਼ ਹੋ ਹੁਣ? ਲਿਆਂਦਾ ਤੁਹਾਡਾ ਲੱਡੂ। ਹੁਣ ਤਾਂ ਗੁੱਸਾ ਗਿੱਲਾ ਸ਼ਾਂਤ ਕਰ ਲਓ ਧੀ ਨਾਲ, ਕਿ ਹੱਲੇ ਵੀ ਗੁੱਸੇ ਹੀ ਰਹਿਣਾ ਹੈ?
ਉਹ ਤਾਂ ਠੀਕ ਆ, ਮੁੰਡਾ ਅੱਜ ਨਾਨਕਿਆਂ ਦੇ ਕਿੱਦਾਂ ਆ ਗਿਆ? ਤੈਨੂੰ ਰਾਧਿਕਾ ਨੇ ਕਿੱਦਾਂ ਆਣ ਦੇ ਦਿੱਤਾ ਲੈ ਕੇ?
ਬਸ ਮੰਮੀ, ਜੋ ਤੁਸੀਂ ਮੈਨੂੰ ਫੋਨ ਤੇ ਕਿਹਾ, ਮੈਂ ਬਸ ਸਕੀਮ ਲਾਈ, ਮੁੰਡਾ ਆਪਣੇ ਕੋਲ।
ਤਾਂ ਹੀ ਕਹਿੰਨੀ ਆ, ਮਾਂ ਦੇ ਮਗਰ ਲੱਗਿਆ ਕਰ, ਜਿੱਦਾਂ ਮਾਂ ਕਹਿੰਦੀ ਨਾ ਉਦਾਂ ਕਰਿਆ ਕਰ। ਆ ਬਾਂਹ ਤੇ ਕੀ ਹੋਇਆ?
ਮੰਮੀ, ਹੋਣਾ ਕੀ ਸੀ, ਮੁੰਡਾ ਉਹਦੇ ਕੋਲ ਮੈਂ ਜ਼ਬਰਦਸਤੀ ਖੋਂਦੀ ਪਈ ਸੀ, ਧੱਕਾ ਮਾਰਿਆ ਸੂ, ਕੰਧ 'ਚ ਖੂਨੀ ਵੱਜੀ ਮੇਰੀ। ਰਾਧਿਕਾ ਤੇ ਮੰਮੀ ਮੇਰੇ ਪੂਰੇ ਖਿਲਾਫ ਹੋ ਚੁੱਕੀ ਹੈ, ਨਾਲ ਹੀ ਉਹੋ ਜਿਹੀ ਮੇਰੀ ਸੱਸ।
ਦੱਸ ਫਿਰ, ਜਿਹੜਾ ਤੂੰ ਮੁੰਡਾ ਦੇਣ ਦਾ ਫੈਸਲਾ ਲਿਆ ਤੇ ਹੁਣ ਪਛਤਾ ਰਹੀ ਆ ਕਿ ਨਹੀਂ?
ਬਹੁਤ ਜ਼ਿਆਦਾ ਮੰਮੀ। ਉਸ ਟਾਈਮ ਤੇ ਮੈਂ ਉਹਨਾਂ ਤੇ ਤਰਸ ਕਰ ਲਿਆ ਸੀਗਾ, ਪਰ ਰਾਧਿਕਾ ਨੇ ਮੈਨੂੰ ਧੱਕਾ ਮਾਰਨ ਲੱਗਿਆ ਜਮਾ ਹੀ ਤਰਸ ਨਹੀਂ ਕੀਤਾ।
ਚੱਲ ਤੈਨੂੰ ਵੀ ਟਾਈਮ ਨਾਲ ਅਕਲ ਆ ਗਈ ਆ, ਤੈਨੂੰ ਵੀ ਪਤਾ ਲੱਗਿਆ ਕਿ ਉਹ ਮਤਲਬ ਨੂੰ ਮਿੱਠੀ ਸੀਗੀ।
ਮੰਮੀ, ਮੈਨੂੰ ਹੁਣ ਇਹ ਨਹੀਂ ਪਤਾ ਅੱਗੇ ਕੀ ਕਰਨਾ ਕੀ ਨਹੀਂ, ਪਰ ਇੰਨਾ ਜ਼ਰੂਰ ਪਤਾ ਹੈ ਕਿ ਰਾਧਿਕਾ ਮੈਨੂੰ ਹੁਣ ਜਵਾਕ ਦੇ ਕੇ ਰਾਜੀ ਨਹੀਂ ਹੈ।
ਟੈਨਸ਼ਨ ਨਾ ਲੈ ਜੈਸਮੀਨ, ਜਦ ਤੇਰੇ ਘਰ ਵਾਲੇ ਨੂੰ ਪਤਾ ਲੱਗਿਆ ਨਾ ਕਿ ਬੱਚੇ ਕਰਕੇ ਸਾਰਾ ਕਲੇਸ਼ ਆ, ਤੇ ਉਹਨੇ ਆਪਣਾ ਫੈਸਲਾ ਆਪੇ ਬਦਲ ਲੈਣਾ, ਫਿਰ ਆਊਗੀ ਭਰਾਵਾਂ ਭਰਾਵਾਂ ਵਿੱਚ ਤਰੇੜ। ਜੈਸਮੀਨ, ਜੇ ਲੱਡੂ ਨੂੰ ਤੂੰ ਸਦਾ ਵਾਸਤੇ ਆਪਣੇ ਕੋਲ ਰੱਖਣਾ ਨਾ, ਤੇ ਆਪਣਾ ਮੇਨ ਮਕਸਦ ਇਹੀ ਆ, ਦੋਨਾਂ ਭਰਾਵਾਂ ਨੂੰ ਅਲੱਗ ਕਰਨਾ।
ਮੰਮੀ, ਟੈਨਸ਼ਨ ਨਾ ਲਓ, ਰਾਧਿਕਾ ਨੇ ਮੈਨੂੰ ਇੱਕ ਜ਼ਖਮ ਦਿੱਤਾ ਨਾ, ਇਹਨੂੰ ਹੁਣ ਮੈਂ ਜ਼ਖਮਾਂ ਤੇ ਜ਼ਖਮ ਦੇਣੇ ਨੇ।
ਜੈਸਮੀਨ, ਤੂੰ ਕਰ ਰਾਧਿਕਾ ਤੇ ਫੋਕਸ ਤੇ ਮੈਂ ਕਰਦੀ ਹਾਂ ਦੋਨਾਂ ਭਰਾਵਾਂ ਤੇ ਫੋਕਸ। ਇੱਕ ਵਾਰ ਤਾਂ ਘਰ ਤਹਿਸ ਨਹਿਸ ਕਰਨਾ ਹੀ ਕਰਨਾ।